ਸੋ ਮੇਰਾ ਨਾਮ ਸੰਤੋਸ਼ ਰਾਣੀ ਹੈ ਔਰ ਮੇਰਾ ਬੇਟਾ ਇਸ ਵਾਰ ਛੱਤੀਸਗੜ ਰਾਜਪੁਰ ਤੋਂ ਜਿੱਤ ਕੇ ਆਇਆ 골ਡ ਮੈਡਲ ਔਰ ਬਹੁਤ ਖੁਸ਼ੀ ਹੈ ਸਿਰਫ ਮिन्नੂ ਨੇ ਜੋ ਵੀ ਇਹਨਾਂ ਨਾਲ ਰਿਲੇਟਿਵ ਆ ਜੋ ਵੀ ਇਹਨਾਂ ਦੇ ਸਾਰੇ ਰਿਸ਼ਤੇਦਾਰ ਨੇ ਸਾਰੇ ਹੀ ਬਹੁਤ ਖੁਸ਼ੀ ਨੇ ਸਾਨੂੰ ਬਹੁਤ ਜ਼ਿਆਦਾ ਕਾਲਸ ਆ ਰਹੀਆਂ ਮੁਬਾਰਕਬਾਦ ਦੀਆਂ ਸਾਨੂੰ ਬਹੁਤ ਖੁਸ਼ੀ ਹੈ ਸਰ ਇਸ ਚੀਜ਼ ਦੀ ਬੱਚਾ ਨਿਕਲੇ ਆਏ ਛੋਟੇ ਕੱਟੇ ਨਿਕਲੇ ਪਹਿਲੇ ਆ ਤਾਂ ਸਭੀ ਘਰ ਦੇ ਹਾਲਾਤ ਕਿਦਾਂ ਦੇ ਸਭ ਘਰ ਦੇ ਹਾਲਾਤ ਤੇ ਅਸੀਂ ਮਿਡਲ ਫੈਮਲੀ ਤੋਂ ਵੀ ਥੋੜਾ ਕਈ ਉਹ ਤੋਂ ਵੀ ਨੀਚੇ ਆ ਕਿਉਂਕਿ ਇਹਨਾਂ ਦੇ ਪਾਪਾ ਬਹੁਤ ਮਿਹਨਤ ਕਰਦੇ ਆ ਸਵੇਰੇ ਉੱਠ ਕੇ ਅਖਬਾਰ ਵਗੈਰਾ ਵੰਡਦੇ ਆ ਫਿਰ ਬਾਕੀ ਟਾਈਮ ਚੋ ਮਜ਼ਦੂਰੀ ਵਗੈਰਾ ਕਰਕੇ ਆਪਣੇ ਘਰ ਦਾ ਗੁਜ਼ਾਰਾ ਚੱਲਦਾ ਪਿਆ ਸਾਡਾ ਔਰ ਥੋੜਾ ਬਹੁਤ ਮਦਰ ਲੋ ਫਾਦਰ ਲੋ ਥੋੜੀ ਬਹੁਤ ਸਾਡੀ ਹੈਲਪ ਕਰਦੇ ਆ ਔਰ ਸਾਡਾ ਗੁਜ਼ਾਰਾ ਚੱਲ ਰਿਹਾ ਔਰ ਬਸ ਜੋ ਵੀ ਹੈ ਤੁਹਾਡੇ ਸਮਝ ਲਈਏ ਘਰ ਦੇ ਹਾਲਾਤ ਕਿਸ ਮੌਕਾ ਤੇ ਦੇਖਣਾ ਚਾਹੁੰਦੇ ਹੋ ਔਰ ਕੀ ਬਣਾਉਣਾ ਹੈ ਸਰ ਮੈਂ ਇਹਨਾਂ ਨੂੰ ਉਹ ਜੋ ਇਹਨਾਂ ਦੇ ਪਪਾ ਦਾ ਡ੍ਰੀਮ ਆ ਵੀ 올림픽 ਖੇਲਣਾ 올림픽 ਖੇਲਣਾ ਆਪਣੇ ਦੇਸ਼ ਦਾ ਨਾਮ ਉੱਚਾ ਕਰਨ ਆਪਣੇ ਜੋ ਜਿੱਥੇ ਸਿੱਖਦੇ ਪਏ ਨੇ ਇਸ ਟਾਈਮ ਉਹਨਾਂ ਦਾ ਨਾਮ ਉੱਚਾ ਹੋਇਆ ਸਕੂਲ ਦਾ ਉਹਨਾਂ ਗੁਰੂਆਂ ਦਾ ਕਿਉਂਕਿ ਜਿਸ ਤਰ੍ਹਾਂ ਜਦੋਂ ਸਾਨੂੰ ਗੁਰੂ ਨਹੀਂ ਨੇ ਅੱچھے ਜਦ ਤੱਕ ਸਾਨੂੰ ਮਿਲਦੇ ਉਹ ਤੱਕ ਸਾਡੇ ਬੱਚੇ ਕੁਝ ਵੀ ਨਹੀਂ ਕਰ ਸਕਦੇ ਅਸੀਂ ਸਭ ਤੋਂ ਪਹਿਲਾਂ ਧੰਨਵਾਦ ਤੇ ਉਹਨਾਂ ਗੁਰੂਆਂ ਦਾ ਕਰਨੇ ਆ ਸਰ ਜੋ ਵੀ ਹੈ ਨੇ ਆਪਣੇ ਜਿਹੜੇ ਨਾਮ ਉਹਨਾਂ ਦਾ ਅਮਰਜੀਤ ਸਰ ਸ਼ਾਸਤਰੀ ਸਰ ਔਰ ਰਵੀ ਸਰ ਔਰ ਆਪਣਾ ਅਤਲ ਸਰ ਲਖਸ਼ੇ ਸਰ ਸਰ ਬਹੁਤ ਹੀ ਜ਼ਿਆਦਾ ਇਹਨਾਂ ਨੂੰ ਸਪੋਰਟ ਕਰਦੇ ਨੇ ਫਾਈਨੈਂਸ਼ਲੀ ਤੌਰ ਤੇ ਵੀ ਕਿਡਸ ਵਗੈਰਾ ਦੇ ਤੌਰ ਤੇ ਵੀ ਹਰ ਇੱਕ ਤਰ੍ਹਾਂ ਦੀ ਜੋ ਵੀ ਅਸੀਂ ਆਪਣੇ ਕੋਲ ਚੀਜ਼ ਨਹੀਂ ਲੈ ਕੇ ਦੇ ਸਕਦੇ ਸਰ ਉਹ ਸਾਨੂੰ ਇਹ ਬੱਚੇ ਨੂੰ ਪ੍ਰੋਵਾਈਡ ਕਰਦੇ ਆ ਅਸੀਂ ਸਭ ਤੋਂ ਪਹਿਲਾਂ ਉਹਨਾਂ ਦਾ ਧੰਨਵਾਦ ਕਰ ਰਹੇ ਆ ਜੀ ਗੇਮ ਇਹ ਮੇਰੀ ਕਿੱਦਾਂ ਸ਼ੁਰੂ ਹੋਈ ਔਰ ਕਿਰੋ ਸ਼ੁਰੂ ਹੋਈ ਸਰ ਗੇਮ ਇਹ ਨੂੰ ਗੇਮ ਤੇ ਬਸੇ ਬਈ ਕਾਰ ਬੈਠੇ ਸਕੂਲ ਨੂੰ ਆਣਾ ਤੇ ਰੈਸਲਿੰਗ ਹੀ ਦੇਖਣੀ ਰੈਸਲਿੰਗ ਹੀ ਕਰਨੀ ਰੈਸਲਿੰਗ ਹੀ ਖਾਣਾ ਪੀਣਾ ਦੇਖਦੇ ਵੀ ਉਹੋ ਹੀ ਦੇਖਦੇ ਰਹਿਣਾ ਔਰ ਮੈਂ ਬੜੀ ਪਰੇਸ਼ਾਨ ਹੋ ਗਈ ਫਿਰ ਮੈਂ ਕਿਹਾ ਚਲੋ ਇਹਨਾਂ ਨੂੰ ਨਾ ਕਿਸੇ ਲੈਵਲ ਤੇ ਲੈ ਕੇ ਜਾਂਦੇ ਆ ਜਿੱਥੇ ਇਹਨਾਂ ਦੀ એનર્ਜੀ ਹੈ ਨਾ ਉਹ ਸਹੀ ਹੋ ਜਾਏ ਔਰ ਇਹਨਾਂ ਦਾ ਵੀ ਕੁਝ ਹੋ ਜਾਏ ਔਰ ਸਰ ਮੈਂ ਉੱਥੇ ਲੈ ਕੇ ਗਈਆਂ ਇਹਨਾਂ ਨੂੰ ਔਰ ਉਹਨਾਂ ਨੇ ਸਾਨੂੰ ਸਿਲੇਕਟ ਕਰ ਲਿਆ ਔਰ ਸਰ ਬੋਲੇ ਵੀ ਚਲੋ ਤੁਸੀਂ ਇਹਨਾਂ ਨੂੰ ਭੇਜਿਆ ਕਰੋ ਅਸੀਂ ਦੇਖਦੇ ਹਾਂ ਇਹਨਾਂ ਦਾ ਕੀ ਬੰਦ ਹੈ ਔਰ ਅੱਜ ਜੋ ਕੁਝ ਵੀ ਹੈ ਤੁਹਾਡੇ ਸਾਹਮਣੇ ਸਰ ਪਹਿਲੇ ਕਿਹੜੇ ਮੈਟਰ ਲਾ ਕੇ ਸਰ ਪਹਿਲੇ ਕਿੰਨੇ ਸਿਲਵਰ ਹੈ ਸਰ ਇਹਨਾਂ ਦੇ 4 ਸਿਲਵਰ ਆ 3 골ਡ 3 골ਡ ਆ ਔਰ ਇੱਕ ਬ੍ਰਾਉਨਸ ਆ ਸਰ ਉਹ ਨੈਸ਼ਨਲ ਲੈਵਲ ਤੇ ਖੇਡਦੇ ਆ ਤੇ ਸਰ ਉਹ ਨੌਕਰੀ ਦੇ ਦੌਰ ਤੇ ਕਿਦਾਂ ਦੇਖਿਆ ਜਾਂਦੇ ਹੋ ਸਰ ਨੌਕਰੀ ਤੇ ਦੇਖੋ ਹੁਣ ਕਿੰਨਾ ਅਚੀਵ ਕਰਦੇ ਆ ਨਾ ਜੋ ਜੋ ਬੱਚੇ ਦਾ ਡ੍ਰੀਮ ਐ ਸਾਨੂੰ ਉਹੀ ਦੇਖਨੇ ਪੈਣਾ ਕਿ ਇਹ ਕੀ ਚਾਹੁੰਦੇ ਆ ਉਹਨਾਂ ਦਾ ਡ੍ਰੀਮ ਐ ਫਸਟੇ ਫਸਟ ਆਫ 올 ਇਹਨਾਂ ਦਾ ਡ੍ਰੀਮ ਐ ਉਹੀ ਸੀਗਾ ਕਿ ਮੈਂ ਵੱਡਾ ਹੋ ਕੇ ਵੀ ਰੈਸਲਰ ਹੀ ਬੰਨਾ ਜੋ ਮਰਜੀ ਹੋ ਜੇ ਤਾ ਦੇਖੋ ਉਹ ਲੱਗੋ ਕੀ ਸੋਚਦੇ ਇਤਨਾ ਨੂੰ ਮਿਹਨਤ ਕਰਦੇ ਦੇਖਿਆ ਵਾਲੀ ਇਹਨਾਂ ਦਾ ਹੱਟ ਤੋਂ ਦੇਖਿਆ ਜੀ ਜੀ ਲੱਗਦਾ ਕਿ ਪਰਿਵਾਰ ਵੀ ਮਦਦ ਕਰੇਗਾ ਪਰਿਵਾਰ ਨਾਲ ਅੱਗੇ ਰਹਿ ਕੇ ਜਾਏਗਾ ਪਰ ਬਾਜ਼ੇ ਹਲਾਤੀ ਜਾਣਾ ਜੀ ਜੀ ਸਰ ਲੈ ਕੇ ਜਾਣੀ ਕਿਦੋਂ ਗੇਮ ਸ਼ੁਰੂ ਕੀਤੀ ਔਰ ਕਿੱਥੇ ਮੈਡਲ ਜਿੱਤੇ ਔਰ ਕੀ ਕਰਨਾ ਚਾਹਦੇ ਹੋ ਘਨਾ ਪਿਊਸ਼ ਹੈ ਤੇ ਮੈਂ 2 ਸਾਲ ਪਹਿਲਾਂ ਗੇਮ ਸਟਾਰਟ ਕੀਤੀ ਸੀ ਖੇਲੀ ਤੇ ਮੈਂ 36 ਸਾਲ ਰਾਏਪੁਰ ਖੇਡਣ ਗਿਆ ਸੀ ਉਂਦੇ ਉੱਚ 골ਡ ਮੈਡਲ ਅਸਰ ਕੀਤਾ ਤੇ ਮੇਰੇ ਪਿਤਾ ਜੀ ਸਵੇਰੇ ਅਖਬਾਰ ਵੜਨ ਜਾਂਦੇ ਆ ਸਵੇਰੇ 4 ਵਜੇ ਤੇ ਬਹੁਤ ਮਿਹਨਤ ਕਰਦੇ ਤੇ ਮੈਂ ਆਪਣੇ ਘਰ ਦੇ ਹਾਲਾਤ ਸੁਧਾਰਨਾ ਚਾਹੁੰਦਾ ਅੱਗੋਂ ਕਿੱਥੇ ਜਾਣ ਜਾਂਦੇ ਕਿਹੜੀ ਗੇਮ ਕਿੱਥੇ-ਕਿੱਥੇ ਖੇਡਣਾ ਚਾਹਦੇ ਔਰ ਨੌਕਰੀ ਕਿਸ ਤਰ੍ਹਾਂ ਦੀ ਚਾਹੀਦੀ ਹੈ ਨਾ 올림픽 ਖੇਡਣਾ ਚਾਹਦਾ ਔਰ ਕਿ ਡਾਕਰੀ ਵੀ ਪੁਲਿਸੀਆ ਆਰਬੀ ਵਿੱਚ ਬਹੁਤ ਜੋਇਰ ਹੋਣਾ ਚਾਹਦਾ ਬੋਲ ਨਾ ਹੋਰ ਕਿੱਦਾਂ ਦਾ ਲਾਗੇ ਮਿਰਨੰਤ ਸ੍ਰੀਮਾਲਾ ਲੈ ਮੈਂ ਕਹਣਾ ਕਿ ਬਤਾ ਜਰਾਂ ਨਾ ਅੱਗੇ ਵਧੇ ਤੇ ਸਾਨੂੰ ਬੜੀ ਖੁਸ਼ੀ ਹੋਈ ਹੈ ਤੇ ਆਪਣੇ ਮਕਾਮ ਦੇ ਮਿਲ ਕੇ ਪਹੁੰਚਣ ਜਾਈ ਜਾਨੂ ਬਾਕੀ ਇਹ ਕਿ ਸਰਕਾਰੋਂ ਲੋ ਮਦਦ ਮਿਲਣੀ ਚਾਹੀਦੀ ਆ ਕਿ ਉਮਰ ਗਈ ਹਲਾ ਦੀ ਏਦਾਂ ਦੇ ਆ ਕਿ ਜਿਹੜੇ ਅੱਗੇ ਬਦਲਣ ਯੋਗ ਨਹੀਂ ਹੈ ਠੀਕ ਆ ਨਾ ਇਹ ਹੁਣ ਸਰਕਾਰ ਮਦਦ ਕਰੇਗੀ ਜਿੰਜ ਮਦਦ ਕਰੇਗੀ ਜਿੰਜ ਅੱਗੇ ਵਧਾ ਜਾਏਗਾ ਹਾਂਜੀ ਤੇ ਸਾਮੀ ਹੋਈ ਬੈਂਦੀ ਹੋਈ ਆ ਕਿ ਇਹਦੇ ਨਾਲ ਨਹੀਂ ਜਾਂ ਤਾਂ ਕਿਆ ਲਿਖ ਜਾਏ ਗੱਲ ਇਸ ਦੇ ਪਰਿਵਾਰ ਦੇ ਕੀਤੀ ਜਾਏ ਤੇ ਪਤਨੀ ਨੂੰ ਕਿੰਨੀ ਮਿਹਨਤ ਕਰਨੀ ਪਈ ਹੈ ਹੁਣ ਮੈਂ ਜ ਬਹੁਤ ਜ਼ਿਆਦਾ ਕਰਨੀ ਪਈ ਇਹਨੂੰ ਹੁਣ ਨਹੀਂ ਮਰ ਗਿਆ ਇਹਨੇ ਪਹਿਲੇ ਛੱਜੂ ਅਹੀਂ ਇਹਦੀ ਮਰਜ਼ ਹਰ ਵੇਲੇ 24 ਘੰਟੇ ਮਦਦ ਕਰਦੇ ਰਹਿਣਾ ਕੋਈ ਚੀਜ਼ ਦੀ ਕਮੀ ਨਹੀਂ ਆਉਂਦੀ ਜਾਈ ਇਹਨੂੰ ਤੇ ਰੋਟ ਕੇ ਜਾਂਦੇ ਸਾਰਾ ਦਿਨ ਕੰਮ ਕਰਦੇ ਕਿੱਦਾਂ ਕਰਦਾ ਇਹ ਇਹ ਮੈਂ ਕਿੰਨ ਕੰਨ ਬੰਨੀ ਥੋੜੇ ਬਦ ਦਿਨ ਚਾਹ ਚਾਰ ਵਜੇ ਉੱਠ ਕੇ ਜਾਣਾ 5 ਵਜੇ ਜਾਣਾ ਫਿਰ ਖਾਣਾ ਵੰਡ ਕੇ ਆਉਣਾ ਫਿਰ ਕੋਈ ਕੰਮ ਮਿਲ ਜੇ ਤਾਂ ਕਰ ਲਿਆ ਨਹੀਂ ਮਿਲਿਆ ਤਾਂ ਕੋਈ ਘਰ ਹੀ ਕੀ ਕਰਨਾ ਮੂੰ ਸਾਨੂੰ ਫਿਰ ਮਲ ਗਈ ਮਰੇਗੀ ਫਾਰਸਾ ਹੋਣ ਕਰਕੇ ਜਦ ਸਾਨੂੰ ਮਦਦ ਕਰਨੀ ਪੈਂਦੀ ਹੈ ਕਰਨੀ ਜਿੱਦਾਂ ਦਾ ਬੱਚੇ ਚ ਹੋਣਾ ਰਹਿ ਲੱਗਦਾ ਹੈ ਕਿ ਕਾਫੀ ਅੱਗੇ ਜਾਏਗਾ ਹਾਂ ਜੀ ਹੁਣ ਇਹਦੀ ਚਾਹੀਦਾ ਜੀ ਦੇਣਾ ਚਾਹੀਦਾ ਕਿ ਇਹਨੂੰ ਇਹ ਗੱਲ ਕਿ ਹੁਣ ਇਹਦੀ ਪਿੱਛੇ ਬੈਗੋਂ ਜੇ ਦੇ ਦੇ ਸਰਕਾਰ ਵੱਲੋਂ ਸਪੋਰਟ ਮਿਲਣੀ ਚਾਹੀਦੀ ਹੈ ਸਪੋਰਟ ਮਿਲਣੀ ਚਾਹੀਦੀ ਹੈ ਫਿਰ ਬੱਚਾ ਅੱਗੇ ਜਾਤੇ ਲੱਗਾ ਹਾਂ ਵੀ ਕਰ ਹਾਂ ਜੀ